ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ Kamalpreet Kaur ਤੇ ਅੱਜ ਦੀ ਸਾਡੀ ਸੱਚੀਆਂ ਗੱਲਾਂ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਨਿੰਦਾ ਬਾਰੇ। ਅੱਜ ਮੈਂ ਤੁਹਾਡੇ ਨਾਲ ਦੋ ਕਹਾਣੀਆਂ ਸਾਂਝੀਆਂ ਕਰਨਾ ਚਾਹੁੰਦੀ ਹਾਂ। ਪਹਿਲੀ ਕਹਾਣੀ ਜਿਹਦੇ ਵਿੱਚ ਇੱਕ ਬੱਚਾ ਹੁੰਦਾ ਹੈ ਜਿਹਦਾ ਐਕਸੀਡੈਂਟ ਹੋ ਜਾਂਦਾ। ਐਕਸੀਡੈਂਟ ਹੋਣ ਕਰਕੇ ਉਹਦੀ ਇੱਕ ਲੱਤ ਫ੍ਰੈਕਚਰ ਹੋ ਜਾਂਦੀ ਆ ਤੇ ਉਹਦੇ ਜਿਹੜੇ ਪੇਰੈਂਟਸ ਹੈਗੇ ਆ ਉਸ ਬੱਚੇ ਨੂੰ ਹਸਪੀਟਲ ਦੇ ਵਿੱਚ ਲੈ ਕੇ ਜਾਂਦੇ ਆ। ਜਦੋਂ ਹਸਪੀਟਲ ਦੇ ਵਿੱਚ ਲੈ ਕੇ ਜਾਂਦੇ ਆ ਤੇ ਉੱਥੇ ਡਾਕਟਰ ਨਹੀਂ ਹੁੰਦਾ ਤੇ ਨਰਸਾਂ ਐਮਰਜੈਂਸੀ ਕਾਲ ਕਰਕੇ ਡਾਕਟਰ ਨੂੰ ਬੁਲਾਉਂਦੀਆਂ। ਜਦੋਂ ਉਹ ਡਾਕਟਰ ਕਾਫੀ ਦੇਰ ਬਾਅਦ ਆਂਦਾ ਹੈਗਾ ਵੈ, ਉਹ ਬਿਲਕੁਲ ਚੁੱਪਚਾਪ ਆਪਰੇਸ਼ਨ ਥੀਏਟਰ ਦੇ ਵਿੱਚ ਜਾਣ ਲੱਗਦਾ, ਤਾਂ ਰਸਤੇ ਦੇ ਵਿੱਚ ਉਸ ਬੱਚੇ ਦੇ ਜਿਹੜੇ ਪੇਰੈਂਟਸ ਹੁੰਦੇ ਆ ਉਸ ਡਾਕਟਰ ਨੂੰ ਬੜਾ ਬੁਰਾ ਭਲਾ ਕਹਿੰਦੇ ਆ, ਉਹਨਾਂ ਨੂੰ ਗਾਲਾਂ ਕੱਢਦੇ ਆ, ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਕਿੱਦਾਂ ਦੇ ਡਾਕਟਰ ਹੋ, ਤੁਹਾਨੂੰ ਤੇ ਡਾਕਟਰ ਹੀ ਨਹੀਂ ਹੋਣਾ ਚਾਹੀਦਾ, ਤੁਸੀਂ ਬਿਲਕੁਲ ਵੀ ਆਪਣੀ ਜ਼ਿੰਮੇਵਾਰੀ ਨੂੰ ਨਹੀਂ ਸਮਝਦੇ ਹੈਗੇ ਕਿ ਤੁਸੀਂ ਇੱਥੇ ਹਸਪੀਟਲ 'ਚ ਹੋਣੇ ਚਾਹੀਦੇ ਸੀਗੇ ਟਾਈਮ 'ਤੇ, ਤੁਸੀਂ ਇੰਨਾ ਲੇਟ ਆ ਰਹੇ ਹੈਗੇ ਆ, ਜੇ ਸਾਡੇ ਬੱਚੇ ਨੂੰ ਕੁਝ ਹੋ ਗਿਆ ਤਾਂ ਅਸੀਂ ਤੁਹਾਨੂੰ ਕਦੀ ਮਾਫ ਨਹੀਂ ਕਰਾਂਗੇ। ਸੋ ਡਾਕਟਰ ਜਿਹੜੇ ਸੀਗੇ ਉਹ ਕੁਛ ਨਹੀਂ ਬੋਲਦੇ, ਚੁੱਪ ਚੁਪੀਤੇ ਆਪਰੇਸ਼ਨ ਥੀਏਟਰ ਦੇ ਵਿੱਚ ਜਾਂਦੇ ਆ, ਸਰਜਰੀ ਕਰਦੇ ਆ। ਸਰਜਰੀ ਕਰਨ ਤੋਂ ਬਾਅਦ ਆਪਰੇਸ਼ਨ ਥੀਏਟਰ ਤੋਂ ਬਾਹਰ ਆਉਂਦੇ ਆ ਤੇ ਉਹਨਾਂ ਦੇ ਪੇਰੈਂਟਸ, ਜਿਹੜੇ ਉਹ ਬੱਚੇ ਦੇ ਪੇਰੈਂਟਸ ਹੁੰਦੇ ਆ, ਡਾਕਟਰ ਸਾਹਿਬ ਨੂੰ thank you ਕਰਨ ਲੱਗਦੇ ਆ ਜਾਂ ਕਹਿੰਦੇ ਆ ਕੁਛ, ਤਾਂ ਵੀ ਡਾਕਟਰ ਸਾਹਿਬ ਕੁਛ ਨਹੀਂ ਬੋਲਦੇ ਤੇ ਉਹ ਚੁੱਪਚਾਪ ਆਪਣੇ ਘਰੇ ਚਲੇ ਜਾਂਦੇ ਆ। ਸੋ ਜਿਹੜੀ ਉਹ ਨਰਸ ਹੁੰਦੀ ਹੈ ਜਦੋਂ ਬਾਹਰ ਆਉਂਦੀ ਹੈ ਤੇ ਬੱਚੇ ਦੇ ਪੇਰੈਂਟਸ ਉਹਨਾਂ ਨੂੰ ਕਹਿੰਦੇ ਆ ਨਰਸ ਨੂੰ ਕਿ ਬੜਾ ਅਜੀਬ ਡਾਕਟਰ ਸੀਗਾ, ਕਿ ਇਸ ਡਾਕਟਰ ਨੇ ਇਹਦੇ 'ਚ ਆਕੜ ਬੜੀ ਆ ਕਿ ਅੱਗੋਂ ਬੋਲਿਆ ਨਹੀਂ ਕੁਛ ਵੀ, ਕੋਈ ਜਵਾਬ ਨਹੀਂ ਦਿੱਤਾ। ਤਾਂ ਉਹ ਨਰਸ ਦੀਆਂ ਅੱਖਾਂ ਭਰ ਜਾਂਦੀਆਂ ਤੇ ਉਹ ਨਰਸ ਰੋਣਾ ਸ਼ੁਰੂ ਕਰ ਦਿੰਦੀ ਆ। ਨਰਸ ਰੋ ਕੇ ਉਹਨਾਂ ਨੂੰ ਕਹਿੰਦੀ ਹੈਗੀ ਹੈ ਕਿ ਇਸ ਡਾਕਟਰ ਦਾ ਇੱਕੋ ਇੱਕ ਪੁੱਤਰ ਸੀਗਾ ਜਿਹਦਾ ਕਿ ਅੱਜ ਐਕਸੀਡੈਂਟ ਹੋਣ ਕਰਕੇ ਮੌਤ ਹੋ ਗਈ। ਉਹ ਆਪਣੇ ਬੱਚੇ ਦੀ ਲਾਸ਼ ਘਰ ਦੇ ਵਿੱਚ ਛੱਡ ਕੇ ਤੁਹਾਡੇ ਬੱਚੇ ਦੀ ਜਾਨ ਬਚਾਉਣ ਵਾਸਤੇ, ਆਪਣੇ ਡਾਕਟਰੀ ਫਰਜ਼ ਨੂੰ ਨਿਭਾਉਣ ਵਾਸਤੇ ਇੱਥੇ ਹਸਪੀਟਲ ਦੇ ਵਿੱਚ ਆਇਆ ਸੀਗਾ। ਉਹ ਚੁੱਪ ਸੀਗਾ ਕਿਉਂਕਿ ਉਹਨੂੰ ਆਪਣੇ ਬੱਚੇ ਦੇ ਜਾਣ ਦਾ ਗਮ ਸੀਗਾ, ਪਰ ਉਹਨੇ ਤਾਂ ਵੀ ਆਪਣੇ ਫਰਜ਼ ਨੂੰ ਅੱਗੇ ਰੱਖਿਆ ਤੇ ਤੁਹਾਡੇ ਬੱਚੇ ਦੀ ਜਾਨ ਬਚਾਈ। ਜਿਹੜੇ ਉਹ ਪੇਰੈਂਟਸ ਸੀਗੇ ਉਹ ਇਹ ਗੱਲ ਸੁਣ ਕੇ ਬਹੁਤ ਸ਼ਰਮਿੰਦਾ ਹੁੰਦੇ ਆ ਆਪਣੇ ਮਨ ਦੇ ਵਿੱਚ। ਤੇ ਇਸ ਤਰ੍ਹਾਂ ਹੀ ਸਾਡੀ ਲਾਈਫ ਦੇ ਵਿੱਚ ਵੀ ਕਈ ਵਾਰੀ ਹੁੰਦਾ ਕਿ ਅਸੀਂ ਜਾਣੇ ਅਣਜਾਣੇ ਦੇ ਵਿੱਚ ਸੁਣੀਆਂ ਸੁਣਾਈਆਂ ਗੱਲਾਂ ਕਰਕੇ, ਸੁਣੀਆਂ ਸੁਣਾਈਆਂ ਗੱਲਾਂ ਸੁਣ ਕੇ ਕਿਸੇ ਤੇ ਛੋਟੇ ਤੋਂ ਛੋਟੇ ਤੋਂ ਵੱਡੇ ਤੋਂ ਵੱਡੇ ਇਲਜ਼ਾਮ ਜਿਹੜੇ ਆ ਇੱਕ ਸੈਕਿੰਡ ਦੇ ਵਿੱਚ ਲਗਾ ਦਿੰਦੇ ਆ। ਅਸੀਂ ਕਿਸੇ ਦੇ ਕਰੈਕਟਰ ਤੱਕ ਤੇ ਗੱਲ ਚੁੱਕ ਦਿੰਦੇ ਆ, ਜਦ ਕਿ ਸਾਨੂੰ ਖੁਦ ਨੂੰ ਅਸੀਂ ਕਦੀ ਕੁਝ ਦੇਖਿਆ ਵੀ ਨਹੀਂ ਹੁੰਦਾ। ਕਿਸੇ ਦੀਆਂ ਗੱਲਾਂ ਸੁਣ ਕੇ ਅਸੀਂ ਕਿਸੇ ਦੀ ਨਿੰਦਾ ਕਰਨੀਆਂ ਸ਼ੁਰੂ ਕਰ ਦਿੰਦੇ ਆ। ਅਸੀਂ ਇਹ ਭੁੱਲ ਜਾਂਦੇ ਆ ਕਿ ਹੋ ਸਕਦਾ ਵੈ ਕਿ ਅਸੀਂ ਜਿਹਦੇ ਕੋਲ ਖੜੇ ਹੋ ਕੇ ਨਿੰਦਾ ਕਰ ਰਹੇ ਹਾਂ, ਤੁਸੀਂ ਇਹ ਸੋਚੋ ਕਿ ਜੇ ਉਹ ਤੁਹਾਡੇ ਕੋਲ ਖੜੇ ਹੋ ਕੇ ਕਿਸੇ ਦੀ ਨਿੰਦਾ ਕਰ ਸਕਦਾ ਤੇ ਤੁਹਾਡੀ ਪਿੱਠ ਪਿੱਛੇ ਉਹ ਤੁਹਾਡੀਆਂ ਵੀ ਗੱਲਾਂ ਕਰ ਸਕਦਾ ਵੈ। ਤੇ ਨਿੰਦਾ ਨੂੰ ਗੁਰਬਾਣੀ ਦੇ ਵਿੱਚ ਸੱਚੇ ਪਾਤਸ਼ਾਹ ਨੇ ਪੂਰੀ ਤਰ੍ਹਾਂ ਵਰਜਿਆ ਹੈਗਾ ਵੈ ਕਿ ਨਿੰਦਾ ਕਿੰਨੀ ਮਾੜੀ ਹੈਗੀ ਆ।
ਸੋ ਗੁਰੂ ਸਾਹਿਬ ਜੀ, ਗੁਰੂ ਅਮਰਦਾਸ ਜੀ ਤੀਜੀ ਪਾਤਸ਼ਾਹੀ ਕਹਿੰਦੇ ਹੈਗੇ ਹਨ ਕਿ ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ, ਮੋਹ ਕਾਲੇ ਤਿਨਾ ਨਿੰਦਕਾ, ਨਰਕੇ ਘੋਰ ਪਵਨ। ਸੱਚੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਜੀ ਕਹਿੰਦੇ ਹਨ ਕਿ ਨਿੰਦਾ ਜਿਹੜੀ ਆ ਉਹ ਕਿਸੇ ਦੀ ਵੀ ਭਲੀ ਨਹੀਂ ਹੈਗੀ, ਕਿਸੇ ਵੀ ਇਨਸਾਨ ਦੀ ਨਿੰਦਾ ਸਾਨੂੰ ਨਹੀਂ ਕਰਨੀ ਚਾਹੀਦੀ। ਜਿਹੜੇ ਮਨਮੁਖ ਆਪਣੇ ਮਨ ਦੇ ਪਿੱਛੇ ਲੱਗੇ ਹੁੰਦੇ ਆ, ਉਹ ਮੂਰਖ ਮਨਮੁਖ ਜਿਹੜੇ ਆ ਉਹ ਨਿੰਦਾ ਕਰਦੇ ਹੈਗੇ ਆ। ਮੋਹ ਕਾਲੇ ਤਿਨਾ ਨਿੰਦਕਾ, ਨਰਕੇ ਘੋਰ ਪਵਨ। ਕਿੰਨੇ ਸਰਲ ਅਰਥ ਹੈ ਇਸ ਪੰਕਤੀ ਦੇ ਕਿ ਉਹ ਨਰਕਾਂ ਦੇ ਜਿਹੜੇ ਘੋਰ ਨਰਕ ਹੈ ਉਹਨਾਂ ਦੇ ਭਾਗੀ ਹੁੰਦੇ ਆ ਉਹ ਬੰਦੇ ਜਿਹੜੇ ਕਿ ਨਿੰਦਾ ਕਰਦੇ ਹੈਗੇ ਆ। ਜਦੋਂ ਵੀ ਮੈਂ ਕੋਈ ਵੀਡੀਓ ਬਣਾਉਂਦੀ ਆ, ਇਹ ਵੀਡੀਓ ਇਕੱਲਾ ਕਿਸੇ ਨੂੰ ਸਿੱਖਿਆ ਦੇਣ ਵਾਸਤੇ ਨਹੀਂ ਹੁੰਦੀ, ਇਹ ਸਭ ਤੋਂ ਪਹਿਲੇ ਮੇਰੇ ਵਾਸਤੇ ਹੁੰਦੀ ਆ। ਕੋਈ ਵੀ ਵੀਡੀਓ ਜਦੋਂ ਮੈਂ ਬਣਾਉਂਦੀ ਆ, ਮੋਸਟ ਆਫ ਦਾ ਜਿਹੜੀਆਂ True Talks, ਸੱਚੀਆਂ ਗੱਲਾਂ ਵੀਡੀਓ ਆ, ਮੇਰੇ ਪਰਸਨਲ ਕੁਛ ਤਜਰਬੇ ਹੈਗੇ ਆ, ਕੁਛ ਜੇਕਰ ਮੈਨੂੰ ਕਿਸੇ ਤੋਂ ਸਿੱਖਣ ਵਾਸਤੇ ਮਿਲਿਆ ਹੈਗਾ ਵੈ ਜਾਂ ਮੈਂ ਕਿਸੇ ਗੱਲ ਤੋਂ ਕੁਛ ਸਿੱਖਿਆ ਹੈਗਾ, ਤਾਂ ਮੈਂ ਸੋਚਦੀ ਹਾਂ ਕਿ ਮੈਂ ਹੋਰਾਂ ਨਾਲ ਵੀ ਸ਼ੇਅਰ ਕਰਾਂ, ਤਾਂ ਕਿ ਜੇਕਰ ਮੈਨੂੰ ਜੋ ਸਿੱਖਣ ਨੂੰ ਮਿਲਿਆ ਜਾਂ ਮੇਰੀ ਲਾਈਫ ਦੇ ਵਿੱਚ ਕੁਛ ਹੋਇਆ ਜਿਹਦੇ ਕਰਕੇ ਮੇਰੇ ਕੁਛ ਪੋਜ਼ੀਟਿਵ ਚੇਂਜਿਸ ਆਏ ਹੈਗੇ ਆ, ਤੇ ਸ਼ਾਇਦ ਉਹ ਕਿਸੇ ਦੀ ਲਾਈਫ ਦੇ ਵਿੱਚ ਵੀ ਆ ਸਕਣ। ਸੋ ਇੱਕ ਹੋਰ ਕਹਾਣੀ ਹੈਗੀ ਆ ਜਿਹਦੇ ਵਿੱਚ ਇੱਕ ਰਾਜਾ ਹੁੰਦਾ। ਉਹ ਜਿਹੜਾ ਰਾਜਾ ਹੁੰਦਾ ਵੈ ਉਹ 100 ਭਿਖਾਰੀਆਂ ਦਾ ਜਿਹੜਾ ਵਾ ਉਹ ਭੋਜਨ ਕਰਾਉਣਾ ਚਾਹੁੰਦਾ ਉਹਨਾਂ ਨੂੰ, ਤੇ ਉਹ ਆਪਣੇ ਜਿਹੜਾ ਰਸੋਈਆ ਉਹਨਾਂ ਨੂੰ ਕਹਿ ਕੇ ਖੀਰ ਬਣਵਾਉਂਦਾ। ਜਦੋਂ ਉਹ ਖੀਰ ਜਿਹੜੀ ਆ ਵਰਤਾਈ ਜਾਂਦੀ ਆ ਤੇ 100 ਦੇ 100 ਭਿਖਾਰੀ ਜਿਹੜੇ ਆ ਉਹ ਮਰ ਜਾਂਦੇ ਹੈਗੇ ਆ, ਕਿਉਂਕਿ ਜਿਹੜੀ ਉਹ ਖੀਰ ਸੀਗੀ, ਖੀਰ ਦੇ ਵਿੱਚ ਸੱਪ ਦਾ ਜ਼ਹਿਰ ਡਿੱਗ ਜਾਂਦਾ ਹੈਗਾ। ਉਹ ਰਾਜੇ ਨੂੰ ਬਹੁਤ ਜ਼ਿਆਦਾ ਗਮ ਹੋ ਜਾਂਦਾ ਹੈ। ਉਹ ਇਹ ਸੋਚਦਾ ਕਿ ਹੁਣ ਤੇ ਮੈਨੂੰ ਸਜ਼ਾ ਮਿਲੇਗੀ, ਮੇਰੇ ਸਿਰ ਤੇ ਤੇ ਜਿਹੜੇ ਉਹ 100 ਜਿਹੜੇ ਭਿਖਾਰੀ ਮਰੇ ਆ ਉਹਨਾਂ ਦਾ ਲੇਖਾ ਜੋਖਾ ਜਿਹੜਾ ਮੈਨੂੰ ਦੇਣਾ ਪਏਗਾ। ਤੇ ਇਸ ਚੀਜ਼ ਦੀ ਭੁੱਲ ਨੂੰ ਬਖਸ਼ਾਉਣ ਵਾਸਤੇ, ਇਸ ਚੀਜ਼ ਦਾ ਆਨਸਰ ਲੈਣ ਵਾਸਤੇ ਉਹ ਆਪਣਾ ਰਾਜ ਭਾਗ ਨੂੰ ਛੱਡ ਕੇ ਆਮ ਇਨਸਾਨ ਵਾਲੇ ਕੱਪੜੇ ਪਾ ਕੇ ਤੇ ਉਹ ਪਿੰਡ ਦੇ ਵੱਲ ਤੁਰ ਪੈਂਦਾ। ਜਦੋਂ ਉਹ ਪਿੰਡ ਦੇ ਵਿੱਚ ਜਾਂਦਾ ਹੁੰਦਾ ਤੇ ਉਹ ਇੱਕ ਘਰ ਦੇ ਵਿੱਚ ਜਾਂਦਾ ਵੈ ਤੇ ਉੱਥੇ ਇੱਕ ਮੁੰਡੇ ਕੋਲੋਂ ਪਾਣੀ ਮੰਗਦਾ ਹੈਗਾ ਕਿ ਮੈਂ ਰਾਹਗੀਰ ਹੈਗਾ, ਮੈਨੂੰ ਪਿਆਸ ਲੱਗੀ ਆ। ਤੇ ਉਹ ਆਪਣੀ ਭੈਣ ਨੂੰ, ਉਹਦੀ ਜਿਹੜੀ ਭੈਣ ਹੁੰਦੀ ਆ ਉਹ ਭਗਤੀ ਵਾਲੀ ਰੂਹ ਹੁੰਦੀ ਆ, ਉਹ ਉੱਪਰ ਕਮਰੇ 'ਚ ਬੈਠੀ ਆਪਣੀ ਪਾਠ ਪੂਜਾ ਕਰਦੀ ਹੁੰਦੀ ਆ ਤੇ ਉਹ ਬੜੀ ਦੇਰ ਬਾਅਦ ਥੱਲੇ ਆਉਂਦੀ ਆ। ਤੇ ਜਿਹੜਾ ਭਰਾ ਹੁੰਦਾ ਆਪਣੀ ਭੈਣ ਨੂੰ ਪੁੱਛਦਾ ਕਿ ਭੈਣੇ, ਅੱਜ ਤੂੰ ਪਾਠ ਕਰਦਿਆਂ ਬਹੁਤ ਸਮਾਂ ਲਗਾ ਦਿੱਤਾ। ਜਿਹੜੀ ਭੈਣ ਸੀਗੀ ਉਹ ਕਹਿੰਦੀ ਹੈ ਕਿ ਵੀਰੇ, ਅੱਜ ਜਦੋਂ ਮੈਂ ਪਾਠ ਕਰਦੀ ਸੀਗੀ ਤੇ ਪਾਠ ਕਰਦਿਆਂ ਮੈਨੂੰ ਨਜ਼ਰ ਆਇਆ ਕਿ ਜਿਹੜਾ ਜਮਰਾਜ ਹੈਗਾ ਉਹ ਸੋਚ ਰਿਹਾ ਸੀਗਾ ਕਿ ਸਜ਼ਾ ਕਿਹਨੂੰ ਦਿੱਤੀ ਜਾਵੇ, ਉਸ ਰਾਜੇ ਨੂੰ ਦਿੱਤੀ ਜਾਵੇ ਜਿਹਨੇ 100 ਭਿਖਾਰੀਆਂ ਦਾ ਭੋਜਨ ਜਿਹੜਾ ਵਾ ਆਪਣੇ ਘਰੇ ਛਕਾਉਣ ਨੂੰ ਉਹਨਾਂ ਨੂੰ ਬੁਲਾਇਆ ਸੀਗਾ, ਜਾਂ ਫਿਰ ਉਹ ਜਿਹੜਾ ਰਸੋਈਆ ਸੀਗਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਕਿਉਂਕਿ ਉਹਨੇ ਖੀਰ ਨੂੰ ਢੱਕਿਆ ਨਹੀਂ ਸੀਗਾ, ਜਾਂ ਉਹ ਸੱਪ ਨੂੰ ਮਿਲਣੀ ਚਾਹੀਦੀ ਹੈ ਜਿਹੜੇ ਸੱਪ ਨੇ ਉਸ ਖੀਰ ਦੇ ਵਿੱਚ ਜ਼ਹਿਰ ਸੁੱਟਿਆ ਸੀਗਾ।
ਰਾਜਾ ਜਿਹੜਾ ਉਹ ਬੜਾ ਹੈਰਾਨ ਹੁੰਦਾ ਹੈ। ਰਾਜਾ ਕਹਿੰਦਾ ਕਿ ਇਹ ਤੇ ਮੇਰੀ ਗੱਲ ਕਰ ਰਹੀ ਹੈਗੀ ਆ, ਹੋ ਸਕਦਾ ਵਾ ਕਿ ਇਹ ਕੱਲ੍ਹ ਅਗਰ ਆਪਣਾ ਨਾਮ ਸਿਮਰਨ ਜਾਪ ਕਰੇਗੀ ਤੇ ਇਹਨੂੰ ਇਸ ਚੀਜ਼ ਦਾ ਆਨਸਰ ਵੀ ਮਿਲ ਜਾਏ ਤੇ ਮੈਨੂੰ ਮੇਰਾ ਆਨਸਰ ਮਿਲ ਜਾਏ। ਉਹ ਉਸ ਮੁੰਡੇ ਨੂੰ ਕਹਿੰਦਾ ਵਾ ਕਿ ਮੈਂ ਰਾਤ ਨੂੰ ਇੱਕ ਰਾਤ ਤੁਹਾਡੇ ਘਰੇ ਇੱਥੇ ਰੁਕ ਸਕਦਾ ਵਾਂ? ਉਹ ਮੁੰਡਾ ਕਹਿੰਦਾ ਹਾਂਜੀ। ਉਹ ਬਹੁਤ ਚੰਗੇ ਭੈਣ ਭਰਾ ਹੁੰਦੇ ਆ ਤੇ ਉਹ ਕਹਿੰਦਾ ਹਾਂਜੀ, ਤੁਸੀਂ ਸਾਡੇ ਘਰੇ ਰੁਕ ਸਕਦੇ ਆ। ਜਦੋਂ ਪਿੰਡ ਦੇ ਲੋਕਾਂ ਨੂੰ ਇਸ ਚੀਜ਼ ਦਾ ਪਤਾ ਲੱਗਦਾ ਵੈ ਕਿ ਉਹ ਰਾਹਗੀਰ ਜਿਹੜਾ ਸੀਗਾ ਉਹਨਾਂ ਦੇ ਘਰੇ ਰੁਕਣ ਨੂੰ ਰਾਤ ਨੂੰ ਰਹਿ ਗਿਆ ਵੈ, ਪੂਰੇ ਪਿੰਡ ਦੇ ਵਿੱਚ ਲੋਕ ਇੱਕ ਦੂਜੇ ਨਾਲ ਮੂੰਹ ਨਾਲ ਮੂੰਹ ਜੋੜ ਕੇ ਉਸ ਰਾਜੇ ਦੀ, ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਉਹ ਰਾਜਾ ਹੈਗਾ ਜਾਂ ਕੌਣ ਹੈ, ਪਰ ਉਸ ਬੰਦੇ ਦੀ ਚੁਗਲੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਆ, ਉਹਦੀ ਨਿੰਦਾ ਕਰਨੀ ਸ਼ੁਰੂ ਕਰ ਦਿੰਦੇ ਆ। ਉਹ ਆਪਸ 'ਚ ਗੱਲਾਂ ਕਰਦੇ ਆ ਕਿ ਉਹ ਕੁੜੀ ਸੋਹਣੀ ਹੈਗੀ ਆ, ਹੋ ਸਕਦਾ ਵਾ ਕਿ ਇਹਦਾ ਮਨ ਬਦਲ ਗਿਆ, ਇਹਦਾ ਮਨ ਬੇਈਮਾਨ ਹੋ ਗਿਆ, ਜਿਹਦੇ ਕਰਕੇ ਇਹ ਰਾਤ ਨੂੰ ਉੱਥੇ ਰਹਿਣਾ ਚਾਹੁੰਦਾ ਵੈ, ਜਾਂ ਫਿਰ ਇਹ ਜਿਹੜਾ ਬੰਦਾ ਹੈਗਾ ਪਹਿਲੇ ਹੀ ਉਸ ਕੁੜੀ ਨੂੰ ਜਾਣਦਾ ਹੋਣਾ, ਇਹਨਾਂ ਦੀ ਪਹਿਲੇ ਹੀ ਕੋਈ ਗੱਲਬਾਤ ਹੋਣੀ ਆ, ਜਾਂ ਫਿਰ ਇਹਨਾਂ ਨੇ ਰਾਤੀ ਭੱਜ ਜਾਣਾ ਹੈਗਾ ਵੈ। ਹਰ ਕੋਈ ਆਪਸ ਦੇ ਵਿੱਚ ਉਸ ਬੰਦੇ ਦੀ ਨਿੰਦਾ, ਉਸ ਰਾਹਗੀਰ ਦੀ ਨਿੰਦਾ ਕਰਨੀ ਸ਼ੁਰੂ ਕਰ ਦਿੰਦੇ ਆ। ਤੇ ਜਦੋਂ ਸਵੇਰ ਹੁੰਦੀ ਆ, ਅਗਲਾ ਦਿਨ ਹੁੰਦਾ, ਉਹ ਕੁੜੀ ਜਿਹੜੀ ਹੈ ਫਿਰ ਤੋਂ ਜਾ ਕੇ ਆਪਣੀ ਭਗਤੀ ਕਰਦੀ ਆ, ਆਪਣੀ ਬਾਣੀ ਪੜ੍ਹਦੀ ਆ। ਜਦੋਂ ਬਾਣੀ ਪੜ੍ਹ ਕੇ ਤੇ ਆਪਣਾ ਨਾਮ ਸਿਮਰਨ ਜਾਪ ਕਰਕੇ ਥੱਲੇ ਆਉਂਦੀ ਹੈ ਤੇ ਉਹਦਾ ਭਰਾ ਉਹਨੂੰ ਪੁੱਛਦਾ ਕਿ ਭੈਣੇ, ਅੱਜ ਤੈਨੂੰ ਕੀ ਨਜ਼ਰ ਆਇਆ? ਤਾਂ ਉਹ ਭੈਣ ਕਹਿੰਦੀ ਹੈ ਕਿ ਉਹ ਜਿਹੜਾ ਜਮਰਾਜ ਸੀਗਾ, ਉਹ ਕਹਿੰਦਾ ਕਿ ਜਿਹੜੀ ਸਜ਼ਾ ਮੈਂ ਸੋਚ ਰਿਹਾ ਸੀ ਕਿਹਨੂੰ ਦੇਣੀ ਹੈਗੀ ਆ, ਤੇ ਉਹ ਜਿਹੜੇ ਸਾਰੇ ਲੋਕੀ ਉਸ ਬੰਦੇ ਦੀ ਨਿੰਦਿਆ ਕਰਦੇ ਸੀ, ਉਸ ਥੋੜ੍ਹੀ ਥੋੜ੍ਹੀ ਸਜ਼ਾ ਆਪਣੇ ਦੇ ਵਿੱਚ ਆਪਣੀ ਝੋਲੀਆਂ 'ਚ ਪਵਾ ਕੇ ਲੈ ਗਏ, ਉਹਨਾਂ ਨੇ ਆਪਣੇ ਦੇ ਵਿੱਚ ਵੰਡ ਲਈ, ਹੈ ਨਾ। ਸੋ ਇਸ ਤਰ੍ਹਾਂ ਹੀ ਗੁਰਬਾਣੀ ਦੇ ਵਿੱਚ ਵੀ ਪੰਕਤੀ ਆਉਂਦੀ ਹੈਗੀ ਆ, ਨਿੰਦਾ ਹਮਰੀ ਪ੍ਰੇਮ ਪਿਆਰ, ਨਿੰਦਾ ਹਮਰਾ ਕਰੇ ਉਧਾਰ, ਜਨ ਕਬੀਰ ਕੋ ਨਿੰਦਾ ਸਾਰ, ਨਿੰਦਕ ਡੂਬਾ ਹਮ ਉਤਰੇ ਪਾਰ। ਕਬੀਰ ਜੀ ਇਸ ਪੰਕਤੀ ਦੇ ਵਿੱਚ ਕਹਿੰਦੇ ਹੈਗੇ ਕਿ ਮੈਨੂੰ ਨਿੰਦਾ ਜਿਹੜੀ ਹੈ ਬੜੀ ਪਿਆਰੀ ਹੈਗੀ ਹੈ, ਮੈਨੂੰ ਮੇਰੀ ਨਿੰਦਾ ਹੁੰਦੀ ਹੋਈ ਬੜੀ ਚੰਗੀ ਲੱਗਦੀ ਹੈਗੀ ਹੈ। ਕਹਿੰਦੇ ਨਿੰਦਾ ਹਮਰਾ ਕਰੇ ਉਧਾਰ, ਜਿਹੜੀ ਨਿੰਦਾ ਹੈਗੀ ਹੈ ਕਬੀਰ ਜੀ ਕਹਿੰਦੇ ਕਿ ਉਹ ਮੈਨੂੰ ਮੁਕਤੀ ਪ੍ਰਦਾਨ ਕਰੇਗੀ, ਮੁਕਤੀ ਜਿਹੜੀ ਆ ਉਹ ਦਵਾਉਂਦੀ ਹੈਗੀ ਹੈ। ਜਨ ਕਬੀਰ ਕੋ ਨਿੰਦਾ ਸਾਰ, ਕਿ ਉਹਨਾਂ ਨੂੰ ਨਿੰਦਾ ਪਿਆਰੀ ਲੱਗਦੀ ਆ ਤੇ ਨਿੰਦਕ ਜਿਹੜਾ ਵੈ ਡੂਬਾ ਹਮ ਉਤਰੇ ਪਾਰ, ਤੇ ਆਪਾਂ ਪਾਰ ਉਤਰ ਜਾਂਦੇ ਆ। ਪਰ ਕਬੀਰ ਜੀ ਦੀ ਅਵਸਥਾ ਜਿਹੜੀ ਆ ਬਹੁਤ ਉੱਚੀ ਹੈਗੀ ਹੈ ਤੇ ਉਹਨਾਂ ਨੂੰ ਫਰਕ ਨਹੀਂ ਪੈਂਦਾ ਕਿ ਉਹ ਇਸ ਚੀਜ਼ ਦੀ ਸੋਝੀ ਉਹਨਾਂ ਨੂੰ ਹੈਗੀ ਹੈ ਕਿ ਲੋਕ ਨਿੰਦਾ ਕਰ ਰਹੇ ਆ, ਉਹ ਜਿੱਦਾਂ ਧੋਬੀ ਲਗਾਏ ਹੁੰਦੇ ਨਾ ਕੱਪੜੇ ਧੋਣ ਨੂੰ, ਉੱਦਾਂ ਇਹਨਾਂ ਦੀ ਡਿਊਟੀ ਲਾਈ ਆ ਪਾਤਸ਼ਾਹ ਨੇ, ਤੇ ਚਲੋ ਇਹ ਕਰ ਰਹੇ ਨਿੰਦਾ ਤੇ ਇਹ ਡੁੱਬਣਗੇ ਤੇ ਆਪਾਂ ਪਾਰ ਉਤਰ ਜਾਣਾ। ਪਰ ਆਮ ਇਨਸਾਨ ਜਿਹੜੇ ਸਾਡੇ ਵਰਗੇ ਇਨਸਾਨ ਹੈਗੇ ਆ, ਉਹਨਾਂ ਦੀ ਅਵਸਥਾ ਜਿਹੜੀ ਆ ਉਹ ਇੰਨੀ ਉੱਚੀ ਨਹੀਂ ਹੈਗੀ ਕਿ ਜਦੋਂ ਸਾਨੂੰ ਪਤਾ ਲੱਗਦਾ ਹੈ ਕਿ ਕੋਈ ਇਨਸਾਨ ਤਾਂ ਸਾਡੇ ਮੂੰਹ ਤੇ ਸਾਡੇ ਨਾਲ ਬਹੁਤ ਪਿਆਰਾ ਹੈਗਾ ਵੈ, ਸਾਨੂੰ ਤੇ ਉਹ ਬੜਾ ਜਿੱਦਾਂ ਚਾਹੁੰਦੇ ਹੈਗੇ ਆ, ਤੇ ਜਦੋਂ ਸਾਨੂੰ ਪਤਾ ਲੱਗਦਾ ਕਿ ਸਾਡੀ ਪਿੱਠ ਪਿੱਛੇ ਇਹੀ ਲੋਕ ਸਾਡੀਆਂ ਕੀ ਗੱਲਾਂ ਕਰ ਰਹੇ ਹੈਗੇ ਆ, ਤੇ ਸਾਡਾ ਇਸ ਦੁਨੀਆ ਤੋਂ ਭਰੋਸਾ ਉੱਠ ਜਾਂਦਾ ਵੈ ਕਿ ਲੋਕ ਦਿਸਦੇ ਕੁਛ ਹੈ, ਅੰਦਰ ਕੁਛ ਹੈ, ਬਾਹਰ ਕੁਛ ਹੈ। ਸੋ ਇਸ ਕਰਕੇ ਅਸੀਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰੀਏ ਕਿ ਸਾਨੂੰ ਉਹ ਧੋਬੀਆਂ ਦੀ ਟੋਲੀ ਵਿੱਚ ਸੱਚੇ ਪਾਤਸ਼ਾਹ ਦਾਖਲ ਨਾ ਕਰਨ, ਸਾਨੂੰ ਨਿੰਦਕਾਂ ਤੋਂ ਦੂਰ ਰੱਖਣ ਤੇ ਨਿੰਦਾ ਤੋਂ ਵੀ ਦੂਰ ਰੱਖਣ। ਸੱਚੇ ਪਾਤਸ਼ਾਹ ਸਾਨੂੰ ਗੁਰਮੁਖਾਂ ਦੀ ਸੰਗਤ ਬਖਸ਼ਣ ਤੇ ਉਹਨਾਂ ਗੁਰਮੁਖਾਂ ਗੁਰਸਿੱਖਾਂ ਦੀ ਸੰਗਤ ਬਖਸ਼ ਕੇ ਸਾਡੀ ਜਿਹੜੀ ਜੀਵਨ, ਸਾਨੂੰ ਸਹੀ ਜੀਵਨ ਜੁਗਤ ਦੀ ਜਾਂਚ ਬਖਸ਼ਣ। ਅਸੀਂ ਕੀ ਕਰਦੇ ਹਾਂ ਕਿ ਅਸੀਂ ਬਿਨਾਂ ਸੋਚੇ ਸਮਝੇ ਜਦੋਂ ਕਿਸੇ ਦੀ ਗੱਲਾਂ ਕਰਦੇ ਹਾਂ, ਅਸੀਂ ਇਹ ਵੀ ਭੁੱਲ ਜਾਂਦੇ ਹਾਂ ਕਿ ਸਾਡੀ ਆਪਣੀ ਨਾਵ ਜਿਹੜੀ ਹੈ ਉਹ ਹਜੇ ਸਮੁੰਦਰ ਦੇ ਵਿੱਚ ਹੈਗੀ ਹੈ। ਅਸੀਂ ਕਿਸ ਚੀਜ਼ ਦਾ ਮਾਣ ਕਰ ਸਕਦੇ ਹਾਂ? ਜਦੋਂ ਕਿਸੇ ਦੇ ਘਰ ਕੋਈ ਅੱਗ ਲੱਗੀ ਹੁੰਦੀ ਆ, ਅਸੀਂ ਆਪਣੇ ਮਨ ਦੇ ਵਿੱਚ ਖੁਸ਼ ਹੁੰਦੇ ਹਾਂ ਜਾਂ ਫਿਰ ਉਹ ਅੱਗ ਵੱਲ ਦੇਖ ਕੇ ਹੱਥ ਸੇਕਦੇ ਹਾਂ। ਸਾਨੂੰ ਇਹ ਮਨ ਦੇ ਵਿੱਚ ਬਿਲਕੁਲ ਨਹੀਂ ਹੁੰਦਾ ਕਿ ਕਦੀ ਉਹ ਅੱਗ ਸਾਡੇ ਘਰੇ ਵੀ ਲੱਗ ਸਕਦੀ ਹੈ, ਸਾਡੇ ਆਪ ਦੇ ਬੱਚੇ ਹੈ, ਸਾਡੇ ਭੈਣ ਭਰਾ ਹੈਗੇ ਹੈ। ਅਸਲ ਦੇ ਵਿੱਚ ਇੱਦਾਂ ਹੁੰਦਾ ਕਿ ਅਸੀਂ ਕਦੀ ਵੀ ਕਿਸੇ ਦੇ ਦਰਦ ਨੂੰ, ਕਿਸੇ ਦੇ ਘਰ ਲੱਗੀ ਅੱਗ ਨੂੰ ਫੀਲ ਨਹੀਂ ਕਰ ਸਕਦੇ। ਅਸੀਂ ਉਸ ਚੀਜ਼ ਨੂੰ ਕਦੀ ਸਮਝ ਹੀ ਨਹੀਂ ਸਕਦੇ। ਅਸੀਂ ਸਮਝਣ ਦੀ ਕੋਸ਼ਿਸ਼ ਕਰਕੇ ਵੀ ਕਿਸੇ ਦੀ ਜ਼ਿੰਦਗੀ ਨੂੰ ਜੀ ਨਹੀਂ ਸਕਦੇ, ਪਰ ਅਸੀਂ ਇੱਕ ਸੈਕਿੰਡ ਲਗਾਉਂਦੇ ਹਾਂ ਕਿਸੇ ਦੀਆਂ ਗੱਲਾਂ ਕਰਨ ਵਾਸਤੇ। ਸੋ ਅਸੀਂ ਗੁਰਬਾਣੀ ਨੂੰ ਮਨ ਦੇ ਵਿੱਚ ਵਸਾਈਏ, ਗੁਰੂ ਦੀ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਕਿਸੇ ਦੇ ਬਾਰੇ ਕੋਈ ਗੱਲ ਕਰਨ ਤੋਂ ਪਹਿਲੇ ਅਸੀਂ 10 ਵਾਰੀ ਸੋਚੀਏ ਕਿ ਅਸੀਂ ਕਿਸੇ ਬਾਰੇ, ਕਈ ਵਾਰੀ ਨਾ ਇੱਦਾਂ ਹੁੰਦਾ ਕਿ ਅਸੀਂ ਇੱਕ ਜਣੇ ਦੀ ਗੱਲ ਜਦੋਂ ਸੁਣਦੇ ਹੈਗੇ ਹਾਂ, ਅਸੀਂ ਦੂਸਰੇ ਬੰਦੇ ਦੀ ਪਿਕਚਰ ਇੱਦਾਂ ਬਣਾ ਲੈਂਦੇ ਹਾਂ ਬਿਨਾਂ ਸੋਚੇ ਸਮਝੇ। ਜ਼ਰੂਰੀ ਨਹੀਂ ਹੁੰਦਾ ਕਿ ਜਿਹੜਾ ਬੰਦਾ ਜ਼ਿਆਦਾ ਬੋਲ ਕੇ ਆਪਣੀਆਂ ਗੱਲਾਂ ਜਾਂ ਫਿਰ ਗੱਲਾਂ ਦੱਸ ਰਿਹਾ ਹੈਗਾ ਤੇ ਉਹ ਸੱਚਾ ਹੈਗਾ, ਤੇ ਜਿਹੜਾ ਬੰਦਾ ਚੁੱਪ ਹੈਗਾ ਉਹ ਝੂਠਾ ਹੈਗਾ ਵਾ। ਕਈ ਵਾਰੀ ਖਾਲੀ ਭਾਂਡਾ ਜਿਹੜਾ ਵਾ ਉਹ ਜ਼ਿਆਦਾ ਖੜਕਦਾ ਹੈਗਾ ਵਾ। ਸੋ ਕਿਸੇ ਦੀ ਵੀ ਗੱਲ ਸੁਣ ਕੇ ਅੱਗੇ ਬੋਲਣ ਦੀ ਬਜਾਏ ਇੱਕ ਵਾਰੀ ਵਿਚਾਰੀਏ, ਇੱਕ ਵਾਰੀ ਸੋਚੀਏ ਕਿ ਇਹ ਗੱਲ ਅਗਰ ਅਸੀਂ ਬੋਲ ਰਹੇ ਹਾਂ ਤੇ ਇਹਦਾ ਕਿਸੇ ਤੇ ਕੀ ਪ੍ਰਭਾਵ ਪੈ ਸਕਦਾ ਵਾ। ਸੱਚੇ ਪਾਤਸ਼ਾਹ ਸਾਡੇ ਗੁਨਾਹਾਂ ਨੂੰ ਬਖਸ਼ ਲੈਣ। ਅਸੀਂ ਸਾਰੇ ਆਪਣੇ ਗਿਰੇਬਾਨ ਦੇ ਵਿੱਚ ਸਿਰ ਨੀਵਾਂ ਕਰਕੇ ਦੇਖੀਏ ਕਿ ਸਾਡੇ ਆਪ ਨੂੰ ਪੜਚੋਲੀਏ। ਕਿਸੇ ਦੇ ਜਿਹੜੇ ਗੁਣ ਔਗਣਾਂ ਨੂੰ ਪੜਚੋਲਣ ਦੀ ਬਜਾਏ ਅਸੀਂ ਆਪਣੇ ਅੰਦਰ ਝਾਤੀ ਮਾਰ ਕੇ ਦੇਖੀਏ ਕਿ ਸਾਡੇ ਵਿੱਚ ਕੀ ਔਗਣ ਹੈਗੇ ਆ, ਤੇ ਸੱਚੇ ਪਾਤਸ਼ਾਹ ਸਾਡੇ ਔਗਣਾਂ ਨੂੰ ਬਖਸ਼ ਕੇ ਸਾਨੂੰ ਗੁਰਸਿੱਖੀ ਜੀਵਨ ਤੇ ਗੁਰਮਤਿ ਮਰਿਆਦਾ ਬਖਸ਼ਣ। ਇੱਕ ਛੋਟੀ ਜਿਹੀ ਕਵਿਤਾ ਜੋ ਮੇਰੀ ਨਾਨੀ ਜੀ ਦੀ ਕਿਤਾਬ ਮੇਰੀ ਪੂੰਜੀ ਜੇ ਕਿਤਾਬ ਹੈਗੀ ਆ, ਉਹਦੇ ਵਿੱਚੋਂ ਮੈਂ ਕਵਿਤਾ ਸ਼ੇਅਰ ਕਰਨਾ ਚਾਹੁੰਦੀ ਹਾਂ। ਕਵਿਤਾ ਦਾ ਟਾਈਟਲ ਹੈਗਾ ਸੱਚ ਦੀ ਕੀਮਤ। ਸੱਚ ਦੀ ਕੀਮਤ ਜਾਣਨ ਵਾਲੇ ਦੁਨੀਆ ਵਿੱਚ ਘੱਟ ਹੁੰਦੇ ਲੋਕ। ਸੱਚ ਦੀ ਕੀਮਤ ਜਾਣਨ ਵਾਲੇ ਦੁਨੀਆ ਵਿੱਚ ਘੱਟ ਹੁੰਦੇ ਲੋਕ। ਸੱਚ ਦਾ ਸਾਹਮਣਾ ਕਰਨ ਵਾਲੇ ਹੋਰਾਂ ਦਾ ਦੁੱਖ ਢੋਂਦੇ ਲੋਕ। ਸੱਚ ਦਾ ਪੱਲਾ ਕਦੀ ਨਾ ਛੁੱਟੇ, ਸੰਭਲ ਸੰਭਲ ਕੇ ਚੱਲਦੇ ਲੋਕ। ਸੱਚ ਦੀ ਸਜ਼ਾ ਭੁਗਤਣ ਵਾਲੇ ਸੋਨਾ ਬਣ ਚਮਕਦੇ ਲੋਕ। ਸੱਚ ਦੀ ਬੋਲੀ ਇੱਕ ਹੈ ਹੁੰਦੀ, ਵਾਰ-ਵਾਰ ਨਾ ਬਦਲਣ ਲੋਕ। ਸੱਚ ਦੀ ਬੋਲੀ ਇੱਕ ਹੈ ਹੁੰਦੀ, ਵਾਰ-ਵਾਰ ਨਾ ਬਦਲਣ ਲੋਕ। ਜਦੋਂ ਬੰਦਾ ਝੂਠ ਬੋਲਦਾ ਨਾ, ਉਹਦੀ ਹਰ ਵਾਰੀ ਸਟੇਟਮੈਂਟ ਜਿਹੜੀ ਆ ਉਹ ਡਿਫਰੈਂਟ ਹੁੰਦੀ ਆ, ਤੇ ਜਿਹੜਾ ਬੰਦਾ ਸੱਚ ਬੋਲਦਾ ਉਹਦਾ ਉਹ ਹਮੇਸ਼ਾ ਸੱਚ ਸੱਚ ਹੀ ਰਹਿੰਦਾ ਤੇ ਉਹ ਅਟੱਲ ਹੁੰਦਾ ਤੇ ਉਹ ਸੱਚ ਕਦੀ ਵੀ ਨਹੀਂ ਬਦਲਦਾ। ਹੋ ਸਕਦਾ ਸੱਚ ਦੀ ਜਿੱਤ ਥੋੜ੍ਹੀ ਲੇਟ ਹੋਵੇ, ਪਰ ਜਿੱਤ ਸੱਚ ਦੀ ਹੀ ਹੁੰਦੀ ਆ। ਜਿਸ ਸਾਂਚੇ ਵਿੱਚ ਢਲੀ ਸੱਚਾਈ, ਉਸ ਸਾਂਚੇ ਵਿੱਚ ਢਲਣ ਲੋਕ। ਸੱਚ ਦੀ ਚੀਕ ਸਭ ਨੂੰ ਸੁਣਦੀ ਨਾਹੀਂ, ਉਸ ਨੂੰ ਸੁਣੇ ਜਿਹਨੇ ਆਪ ਹੰਢਾਈ। ਸੱਚ ਦਾ ਸਾਥ ਹੈ ਚੰਗਾ ਹੁੰਦਾ, ਸਾਫ਼ ਮਨ ਨਾਲ ਲਈਏ ਅਪਣਾ। ਸੱਚ ਵਰਗਾ ਕੋਈ ਸਾਥੀ ਹੈ ਨਹੀਂ, ਝੂਠ ਦੇਵੇ ਝੱਟ ਯਕੀਨ ਗੁਆ। ਸੱਚ ਵਰਗਾ ਕੋਈ ਸਾਥੀ ਹੈ ਨਹੀਂ, ਝੂਠ ਦੇਵੇ ਝੱਟ ਯਕੀਨ ਗੁਆ। I hope ਕਿ ਇਸ ਵੀਡੀਓ ਦੇ ਵਿੱਚੋਂ ਤੁਹਾਨੂੰ ਕੁਛ ਤੇ ਮੈਨੂੰ ਵੀ ਕੁਛ ਸਿੱਖਣ ਨੂੰ ਮਿਲਿਆ ਹੋਵੇਗਾ ਤੇ ਅਸੀਂ ਉਸ ਚੀਜ਼ ਤੇ ਅਮਲ ਕਰਾਂਗੇ। ਸੱਚੇ ਪਾਤਸ਼ਾਹ ਸਾਨੂੰ ਸੁਮੱਤ ਬਖਸ਼ਣ ਤੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਸਹੀ ਸੰਗਤ ਬਖਸ਼ਣ। ਸੋ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਤੁਸੀਂ ਇਹ ਵੀਡੀਓ ਹੋਰਾਂ ਦੇ ਨਾਲ ਵੀ ਸ਼ੇਅਰ ਕਰੋ। Kamalpreet Kaur USA channel ਨੂੰ ਸਬਸਕ੍ਰਾਈਬ ਕਰੋ ਤਾਂ ਕਿ ਮੈਨੂੰ ਵੀ ਐਨਕਰੇਜਮੈਂਟ, ਜਿਹੜੀ ਇਹ ਵੀਡੀਓ ਹੈਗੀ ਹੈ ਸੱਚੀਆਂ ਗੱਲਾਂ ਦੀ, ਆਈ ਨੋ ਕਿ ਸਾਰੇ ਜਣੇ ਬਹੁਤ ਜ਼ਿਆਦਾ ਅਪਰੀਸ਼ੀਏਟ ਕਰਦੇ ਹੈਗੇ ਆ। ਥੋੜ੍ਹੇ ਸਮੇਂ ਤੋਂ ਕੁਝ ਬਹੁਤਾ ਸਮਾਂ ਨਾ ਮਿਲਣ ਕਰਕੇ ਜਾਂ ਕੁਝ ਪਰਸਨਲ ਗੱਲਾਂ ਕਰਕੇ, ਕੁਝ ਰੁਝਾਵੇਂ ਇੱਦਾਂ ਦੇ ਸੀਗੇ ਜਿਨ੍ਹਾਂ ਕਰਕੇ ਸਮਾਂ ਨਹੀਂ ਮਿਲਿਆ ਵੀਡੀਓਜ਼ ਬਣਾਉਣ ਨੂੰ। ਸੋ ਮੈਂ ਕੋਸ਼ਿਸ਼ ਕਰਾਂਗੀ ਕਿ ਮੈਂ ਸੱਚੀਆਂ ਗੱਲਾਂ ਦੀ ਵੀਡੀਓ ਨੂੰ ਕੰਟੀਨਿਊ ਰੱਖਾਂ। Thank you so much for watching. God bless you all.